ਇਹ ਗੱਲ ਉਸ ਸਮੇਂ ਦੀ ਹੈ ਜਦੋਂ ਭਾਰਤ ਤੇ ਅੰਗਰੇਜ਼ਾਂ ਦਾ ਰਾਜ ਸੀ, ਅੱਜ ਤੋਂ ਤਕਰੀਬਨ 150 ਸਾਲ ਪਹਿਲਾਂ। ਬਿਸ਼ਨ ਸਿੰਘ ਆਪਣੇ ਮਾਤਾ-ਪਿਤਾ ਨਾਲ 17 ਜਨਵਰੀ 1872 ਨੂੰ ਮਲੇਰਕੋਟਲੇ ਗਿਆ। ਉਸ ਦੇ ਮਾਤਾ ਦਾ ਨਾਮ ਖੇਮ ਕੌਰ ਅਤੇ ਪਿਤਾ ਦਾ ਨਾਮ ਸਰਦਾਰ ਮਹਾ ਸਿੰਘ ਸੀ। ਮਲੇਰਕੋਟਲੇ ਦਾ ਡਿਪਟੀ ਕਮਿਸ਼ਨਰ, ਜਿਸ ਦਾ ਨਾਮ ਕਾਵਨ ਸੀ, ਉਸਨੇ ਬਿਨਾਂ ਮੁਕੱਦਮਾ ਚਲਾਏ ਨਾਮਧਾਰੀ ਸਿੱਖਾਂ ਨੂੰ ਤੋਪਾਂ ਨਾਲ ਉਡਾਉਣ ਦਾ ਹੁਕਮ ਦੇ ਦਿੱਤਾ। ਜਿਵੇਂ ਹੀ ਤੋਪਾਂ ਚੱਲੀਆਂ, ਚਾਰੇ ਪਾਸੇ ਹਾਹਾਕਾਰ ਮਚ ਗਿਆ, ਡਰ ਦਾ ਮਾਹੌਲ ਬਣ ਗਿਆ। ਪਰ ਬਿਸ਼ਨ ਸਿੰਘ ਬਹੁਤ ਦਲੇਰ ਸੀ। ਉਸਨੇ ਸਿੱਖਾਂ ਨੂੰ ਤੋਪਾਂ ਨਾਲ ਉੱਡਦੇ ਤਾਂ ਦੇਖਿਆ, ਪਰ ਉਹ ਡਰਿਆ ਨਹੀਂ। ਉੱਥੇ ਹੀ ਕਾਵਨ ਦੀ ਮੇਮ ਵੀ ਖੜ੍ਹੀ ਸੀ। ਉਸ ਨੂੰ ਬਿਸ਼ਨ ਸਿੰਘ ਦਾ ਭੋਲਾ ਤੇ ਮਾਸੂਮ ਚਿਹਰਾ ਦੇਖ ਕੇ ਤਾਂ ਤਰਸ ਹੀ ਆ ਗਿਆ। ਉਸਨੇ ਆਪਣੇ ਪਤੀ ਨੂੰ ਬੇਨਤੀ ਕੀਤੀ ਕਿ ਇਸ ਛੋਟੇ ਮਾਸੂਮ ਬੱਚੇ ਨੂੰ ਛੱਡ ਦਿੱਤਾ ਜਾਵੇ, ਇਸ ਦਾ ਤਾਂ ਕੋਈ ਕਸੂਰ ਹੀ ਨਹੀਂ। ਮੇਮ ਦੀ ਇਹ ਗੱਲ ਸੁਣ ਕੇ ਕਾਵਨ ਨੇ ਹੁਕਮ ਕੀਤਾ ਕਿ ਜੇ ਬਿਸ਼ਨ ਸਿੰਘ ਇਹ ਆਖ ਦਵੇ ਕਿ ਆਪਣੇ ਗੁਰੂ ਰਾਮ ਸਿੰਘ ਦਾ ਸਿੱਖ ਨਹੀਂ, ਤਾਂ ਇਸ ਨੂੰ ਛੱਡ ਦਿੱਤਾ ਜਾਵੇਗਾ। ਬਿਸ਼ਨ ਸਿੰਘ ਬਹੁਤ ਹੀ ਨਿਡਰ ਬਾਲ ਸੀ। ਉਸਨੇ ਕਿਹਾ,
ਮੈਂ ਜੋ ਵੀ ਆਖਾਂਗਾ, ਕਾਵਨ ਦੇ ਕੰਨ ਵਿੱਚ ਆਖਾਂਗਾ।
ਕਾਵਨ ਜਿਵੇਂ ਹੀ ਬਿਸ਼ਨ ਸਿੰਘ ਦੀ ਗੱਲ ਸੁਣਨ ਲਈ ਝੁਕਿਆ, ਬਿਸ਼ਨ ਸਿੰਘ ਨੇ ਕਾਵਨ ਦੀ ਦਾੜ੍ਹੀ ਨੂੰ ਘੁੱਟ ਕੇ ਫੜ ਲਿਆ ਤੇ ਬੋਲਿਆ,
ਓਏ ਬਿੱਲਿਆ, ਫੇਰ ਤੂੰ ਕਹੇਂਗਾ ਕਿ ਮੈਂ ਸਤਿਗੁਰੂ ਰਾਮ ਸਿੰਘ ਜੀ ਦਾ ਸਿੱਖ ਨਹੀਂ। ਮੈਂ ਹਮੇਸ਼ਾ ਸਤਿਗੁਰੂ ਜੀ ਦਾ ਸਿੱਖ ਸੀ ਅਤੇ ਹਮੇਸ਼ਾ ਹੀ ਰਹਾਂਗਾ।
ਬਿਸ਼ਨ ਸਿੰਘ ਨੇ ਕਾਵਨ ਨੂੰ ਇੰਨੇ ਜ਼ੋਰ ਨਾਲ ਖਿੱਚਿਆ ਕਿ ਕਾਵਨ ਹਾਲੋਂ ਬੇਹਾਲ ਹੋ ਗਿਆ। ਉਸਨੇ ਮਦਦ ਲਈ ਪੁਕਾਰ ਕੀਤੀ, ਪਰ ਬਿਸ਼ਨ ਸਿੰਘ ਨੇ ਦਾੜ੍ਹੀ ਨਾ ਛੱਡੀ। ਨਾਲ ਖੜ੍ਹੇ ਸਿਪਾਹੀਆਂ ਨੇ ਬਿਸ਼ਨ ਸਿੰਘ ਨੂੰ ਛੁਡਾਉਣ ਦੀ ਕੋਸ਼ਿਸ਼ ਕੀਤੀ, ਪਰ ਛੁਡਾ ਨਾ ਸਕੇ। ਆਖਰ ਕਾਵਨ ਨੇ ਉਸ ਨੂੰ ਮਾਰਨ ਦਾ ਹੁਕਮ ਦੇ ਦਿੱਤਾ। ਸਿਪਾਹੀਆਂ ਨੇ ਤਲਵਾਰ ਨਾਲ ਉਸਦੇ ਟੋਟੇ-ਟੋਟੇ ਕਰ ਦਿੱਤੇ ਤੇ ਬਿਸ਼ਨ ਸਿੰਘ ਇਉਂ ਸ਼ਹੀਦ ਹੋ ਗਿਆ।
ਅਕਸਰ ਜਿਹੜੇ ਹੈਗੇ ਅਸੀਂ ਤੁਹਾਨੂੰ ਆਪਣੇ ਮਾਧਿਅਮ ਦੇ ਰਾਹੀਂ ਜਿਹੜਾ ਹੈਗਾ ਸ਼ਹਿਰ ਦੇ ਵੱਖ-ਵੱਖ ਇਤਿਹਾਸਕ ਸਥਾਨਾਂ ਦੇ ਦਰਸ਼ਨ ਕਰਾਉਂਦੇ ਰਹਿੰਦੇ ਹਾਂ। ਅੱਜ ਅਸੀਂ ਮਲੇਰਕੋਟਲਾ ਕੂਕਾ ਸਮਾਰਕ ਜਿਹੜਾ ਬਣਿਆ ਹੋਇਆ ਖੰਨਾ ਰੋਡ ਤੇ ਸਥਿਤ ਆ, ਜਿੱਥੇ ਕਿ 17-18 ਜਨਵਰੀ 1972 ਨੂੰ 66 ਕੂਕਿਆਂ ਨੂੰ ਮੁਗਲ ਸਮਾਜ ਵੱਲੋਂ ਜਿਹੜਾ ਹੈਗਾ ਤੋਪਾਂ ਦੇ ਨਾਲ ਉਡਾ ਦਿੱਤਾ ਗਿਆ ਸੀ। ਬਹੁਤ ਜਿਹੜਾ ਹੈਗਾ ਇਹ ਕੂਕਾ ਸਮਾਜ ਦਾ ਜਿਹੜਾ ਪੂਜਣਯੋਗ ਜਗ੍ਹਾ ਮੰਨੀ ਜਾਂਦੀ ਆ। ਹਰੇਕ ਸਾਲ 17-18 ਜਨਵਰੀ ਨੂੰ ਇੱਥੇ ਉਹਨਾਂ ਕੂਕਿਆਂ ਦੀ ਯਾਦ ਦੇ ਵਿੱਚ ਬਹੁਤ ਵੱਡੇ ਸਮਾਗਮ ਸੂਬੇ ਭਰ ਦੇ ਕਰਵਾਏ ਜਾਂਦੇ ਹਨ। ਸੂਬੇ ਦੇ ਜਿਹੜੇ ਹੈਗੇ ਨੇ ਮੌਜੂਦਾ ਸਮੇਂ ਦੇ ਮੁੱਖ ਮੰਤਰੀ ਜਾਂ ਕੈਬਨਿਟ ਦੇ ਜਿਹੜੇ ਮੰਤਰੀ ਹੈਗੇ ਨੇ, ਇਸ ਜਗ੍ਹਾ ਤੇ ਆ ਕੇ ਹਾਜ਼ਰੀ ਲਵਾਉਂਦੇ ਨੇ। ਪੂਰੇ ਜਿਹੜੇ ਹੈਗੇ ਨੇ ਕੂਕਾ ਸਮਾਜ ਦੇ ਲੋਕ ਇੱਥੇ ਨਤਮਸਤਕ ਹੋ ਕੇ ਆਪਣਾ ਜੀਵਨ ਸਫਲਾ ਕਰਦੇ ਨੇ। 17-18 ਜਨਵਰੀ ਹਰ ਸਾਲ ਇੱਥੇ ਆਪਣੇ ਜਿਹੜੇ ਹੈਗੇ ਨੇ ਉਹਨਾਂ 66 ਸ਼ਹੀਦ ਹੋਏ ਕੂਕਿਆਂ ਨੂੰ ਯਾਦ ਕੀਤਾ ਜਾਂਦਾ। ਤੁਹਾਡੀ ਗੱਲ ਕਰਾਵਾਂਗੇ ਇੱਥੋਂ ਦੇ ਵਸਨੀਕਾਂ ਦੇ ਨਾਲ।
ਕੂਕਾ ਸਮਾਰਕ ਦੇ ਨਾਮ ਨਾਲ ਜਾਣਿਆ ਜਾਂਦਾ। ਇੱਥੇ ਮੁਗਲ ਸਾਮਰਾਜ ਦੇ ਵਿੱਚ ਨਾ 66 ਕੂਕੇ ਜਿਹੜੇ ਸ਼ਹੀਦ ਕੀਤੇ ਗਏ ਸੀ। ਇੱਕ ਸਾਰੇ ਉਹਨੇ ਛੋਟੇ ਸੀਗੇ ਜਿਹੜੇ, ਉਹਨਾਂ ਨੇ ਦਾੜ੍ਹੀ ਫੜ ਲਈ ਸੀ ਉਹਨਾਂ ਦੀ, ਅੰਗਰੇਜ਼ ਜੋ ਉਸ ਟਾਈਮ ਦਾ ਡੀਸੀ ਸੀਗਾ, ਉਹਨੂੰ ਫਿਰ ਹੱਥ ਕੱਟ ਦਿੱਤੇ ਗਏ ਸੀ, ਉਹਦੇ ਦੋਨੇ ਹੱਥ ਕੱਟ ਦਿੱਤੇ ਗਏ ਬੜੀ ਬੇਰਹਿਮੀ ਨਾਲ। ਉਹ ਪਹਿਲਾਂ ਤੋਪ ਦੇ ਮੂਹਰੇ ਨਹੀਂ ਸੀ ਆ ਰਿਹਾ, ਜਿਹੜੀਆਂ ਤੋਪਾਂ ਖੜੀਆਂ ਨੇ, ਫਿਰ ਉਹ ਥੱਲੇ ਇੱਟਾਂ ਰੱਖੀਆਂ ਗਈਆਂ, ਫਿਰ ਉਹ ਬਰਾਬਰ ਆ, ਫਿਰ ਉਹਨੂੰ ਬਰੂਦ ਨਾਲ ਉਡਾਇਆ ਗਿਆ ਸੀ। ਜਿਹੜਾ ਵੀ ਕੂਕਾ ਇੱਥੇ ਆਉਂਦਾ, ਉਹ ਆਪਦੇ ਆਪ ਨੂੰ ਇਹ ਸਮਝਦਾ ਵੀ ਜਿਹੜਾ ਇਹ ਧਰਤੀ ਤੇ ਆ ਗਿਆ, ਪਵਿੱਤਰ ਧਰਤੀ ਮੰਨੀ ਗਈ ਹੈ ਇਹਨਾਂ ਦੀ ਇਹ, ਤੇ ਉਹ ਆਪਦਾ ਜੀਵਨ ਨੂੰ ਸਫਲ ਹੋਇਆ ਸਮਝਦਾ।
ਜਿਵੇਂ ਕਿ ਦੇਖਿਆ ਜਾਂਦਾ ਹੈਗਾ ਵੀ ਇੱਥੇ ਬਹੁਤ ਵੱਡੇ ਸਮਾਗਮ ਵੀ ਹੁੰਦੇ ਨੇ।
ਹਾਂਜੀ।
ਜਿਹੜੇ 17 18 ਜਨਵਰੀ ਨੂੰ, ਕਿੰਨਾ ਕੁ ਉੱਥੇ ਇਕੱਠ ਇਹਦੇ ਵਿੱਚ ਹੁੰਦਾ ਉਸ ਸਮਾਗਮ?
ਤੇ ਮਤਲਬ ਜਿਹੜਾ ਵੀ ਪੰਜਾਬ ਦੇ ਵਿੱਚ ਜਾਂ ਜਿੱਥੇ ਵੀ ਹਿੰਦੁਸਤਾਨ ਦੇ ਵਿੱਚ ਕੂਕਾ ਨਾਲ ਸੰਬੰਧਿਤ ਬੈਠੇ ਨੇ, ਉਹ ਸਾਰੇ ਇੱਥੇ ਆਉਂਦੇ ਆ। ਉਹ ਆਪਦੇ ਆਪ ਨੂੰ ਇੱਥੇ ਆ ਕੇ ਧਰਤੀ ਤੇ, ਪਵਿੱਤਰ ਧਰਤੀ ਆ, ਇੱਥੇ ਆ ਕੇ ਉਹ ਸਮਝਦੇ ਨੇ ਵੀ ਜਿਹੜਾ ਨਤਮਸਤਕ ਹੋ ਗਿਆ ਵੀ ਸਾਡਾ ਕੋਈ ਜਨਮ ਆ ਜਿਹੜਾ ਸਫਲ ਹੋ ਗਿਆ। ਮੌਕੇ ਦੀ ਸਰਕਾਰ ਦੇ ਜਿਹੜੇ ਵੱਡੇ, ਜਿਵੇਂ ਮੁੱਖ ਮੰਤਰੀ ਘੱਟੋ ਘੱਟ ਨਹੀਂ, ਸਾਡੇ ਏਰੀਏ ਦਾ ਕੋਈ ਕੈਬਨਿਟ ਮਿਨਿਸਟਰ ਹੈ ਉਹ ਜ਼ਰੂਰ, ਜਾਂ ਇੱਥੇ ਤੱਕ ਕਿ ਅਟਲ ਬਿਹਾਰੀ ਵਾਜਪਾਈ ਵੀ ਇੱਥੇ ਆ ਕੇ ਗਿਆ, ਜਿਹੜਾ ਉਹ ਮੌਕੇ ਦਾ ਪ੍ਰਧਾਨ ਮੰਤਰੀ ਸੀ। ਇੰਦਰਾ ਗਾਂਧੀ ਵੀ, ਸਾਡੇ ਫਾਦਰ ਹੁਣੀ ਦੱਸਦੇ ਹੁੰਦੇ ਸੀ, ਜਦੋਂ ਇਹ ਨਹੀਂ ਸੀ ਬਣਿਆ, ਮਤਲਬ ਉਹਦਾ ਕੱਚਾ ਸੀਗਾ ਇਹ, ਉਹ ਵੀ 76 ਦੇ ਵਿੱਚ ਇੱਥੇ ਆ ਕੇ ਗਈ ਹੈ।
ਇੱਕ ਮੈਂ ਤੋਪਾਂ ਦੇਖ ਰਿਹਾ ਖੜੀਆਂ, ਜਿਹੜੀਆਂ ਤੋਪਾਂ ਖੜੀਆਂ ਨੇ, ਇਹਨਾਂ ਦਾ ਕੂਕਾ ਸਮਾਜ ਦੇ ਨਾਲ ਕੋਈ ਗੂੜ੍ਹਾ ਰਿਸ਼ਤਾ ਲੱਗਦਾ?
ਹਾਂਜੀ, ਉਹੀ ਹੈ। ਇਹ ਜਿਹੜੇ 66 ਕੂਕੇ ਸ਼ਹੀਦ ਕੀਤੇ ਗਏ ਨੇ, ਉਹ ਇਹਨਾਂ ਤੋਪਾਂ ਨਾਲ ਹੀ ਸ਼ਹੀਦ ਕੀਤੇ ਗਏ ਨੇ। ਇਹਨਾਂ ਦੇ ਜਿਹੜੇ ਬਜ਼ੁਰਗ ਸੀਗੇ, ਉਹਨਾਂ ਨੇ ਬੜੀ ਜੱਦੋ-ਜਹਿਦ ਨਾਲ ਇਹ ਲੈ ਕੇ ਆਂਦੀਆਂ ਨੇ। ਇਸ ਕਰਕੇ ਵੀ ਲੋਕਾਂ ਨੂੰ ਪਤਾ ਲੱਗੇ, ਜਾਗਰਤੀ ਆ ਵੀ ਅਸੀਂ ਜਿਹੜੀ ਇਹ ਸ਼ਹੀਦੀਆਂ ਦਿੱਤੀਆਂ, ਇਹਨਾਂ ਦੇ ਨਾਲ ਦਿੱਤੀਆਂ ਨੇ।
ਤੁਹਾਡਾ ਕਹਿਣ ਦਾ ਭਾਵ ਆ ਵੀ ਜਿਹੜੇ ਛੋਟੇ ਬੱਚੇ ਨੇ, ਜਿਨ੍ਹਾਂ ਨੂੰ ਉਸ ਇਤਿਹਾਸ ਬਾਰੇ ਪੂਰਾ ਨਹੀਂ ਪਤਾ ਹੁੰਦਾ ਜਾਂ ਪੜ੍ਹ ਕੇ ਦੱਸਣਾ ਪੈਂਦਾ, ਉਹਨਾਂ ਦੀ ਦੇਖ ਰੇਖ ਵਾਸਤੇ ਵੀ ਇਸ ਤੋਪਾਂ ਨੂੰ ਦੇਖ ਕੇ ਉਹ ਬੱਚਿਆਂ ਦੀ ਯਾਦਦਾਸ਼ਤ ਜਿਹੜੀ ਕਾਇਮ ਰਹੀ।
ਹਾਂ, ਘੱਟੋ ਘੱਟ ਪਤਾ ਲੱਗਦਾ ਰਹੇ ਵੀ ਸਾਡੇ ਜਿਹੜਾ ਪਿਛੋਕੜ ਆ ਸਾਡਾ ਕੀ ਹੈ। ਇਹ ਜਿਹੜੀ ਆਜ਼ਾਦੀ ਮਿਲੀ ਐ, ਇੰਨੀ ਸਸਤੀ ਨਹੀਂ ਮਿਲੀ। ਸਿੱਖ ਕੌਮ ਨੇ ਬੜਾ ਕੁਛ ਇਹਦੇ ਲਈ ਕਮਾਇਆ।
ਹਾਂ, ਦੇਖੋ ਜੀ, ਬਹੁਤ ਸੋਹਣੇ ਵਿਚਾਰ ਜਿਹੜੇ ਹੈਗੇ ਨੇ ਇਸ ਕੂਕਾ ਸਮਾਰਕ ਨੂੰ ਲੈ ਕੇ, ਜਿਹੜਾ ਕਿ ਮਲੇਰਕੋਟਲੇ ਦੇ ਇਤਿਹਾਸ ਦੇ ਵਿੱਚ ਇੱਕ ਆਪਣੀ ਵੱਖਰੀ ਪਹਿਚਾਣ ਰੱਖਦੇ ਹੈਗੇ ਨੇ, ਜਿੱਥੇ ਕਿ ਇਹ ਸਥਾਨ ਨੂੰ ਕੂਕਾ ਸਮਾਜ ਦੇ ਲੋਕਾਂ ਨੇ ਆਪਣੇ ਸ਼ਹੀਦੀਆਂ ਦੇ ਕੇ ਫਿਰ ਇਹ ਸਥਾਨ ਦਾ ਜਿਹੜਾ ਹੈਗਾ ਲੋਕਾਂ ਦੇ ਵਿੱਚ ਇੱਕ ਵਿਸ਼ੇਸ਼ ਸਥਾਨ ਬਣਾਇਆ। ਜਿਵੇਂ ਕਿ ਸ਼ਹੀਦੀਆਂ ਤਾਂ ਬਹੁਤ ਨੇ ਸਿੱਖ ਕੌਮ ਦੇ ਵਿੱਚ, ਇਹਨਾਂ ਕੂਕਾ ਸਮਾਜ ਦੇ ਲੋਕਾਂ ਦੀਆਂ, ਸਿੱਖ ਸਮਾਜ ਦੇ ਲੋਕਾਂ ਦੀਆਂ, ਪਰ ਉਹਨਾਂ ਦੇ ਵਿੱਚੋਂ ਇਹ ਇੱਕ ਸਥਾਨ ਆ। ਜਿਵੇਂ ਕਿ ਮਲੇਰਕੋਟਲਾ ਜਿਵੇਂ ਹੱਦ ਨਾਲ ਧਰਤੀ ਮੰਨਿਆ ਜਾਂਦਾ ਹੈਗਾ, ਮਲੇਰਕੋਟਲੇ ਸ਼ਹਿਰ ਦੇ ਵਿੱਚ ਨਵਾਬ ਸ਼ੇਰ ਮੁਹੰਮਦ ਖਾਨ ਨੇ ਛੋਟੇ ਸਾਹਿਬਜ਼ਾਦਿਆਂ ਦੇ ਜਿਹੜੇ ਹੈਗੇ ਨੇ ਕੰਧਾਂ ਚਿਣੇ ਜਾਣ ਸਮੇਂ ਹਾਂ ਦਾ ਨਾਅਰਾ ਮਾਰਿਆ ਸੀ। ਉਸ ਨੂੰ ਲੈ ਕੇ ਵੀ ਸ਼ਹਿਰ ਦੇ ਵਿੱਚ ਬਹੁਤ ਵਧੀਆ ਸਥਾਨ ਬਣੇ ਹੋਏ ਨੇ। ਸ਼ੇਰ ਮੁਹੰਮਦ ਖਾਨ ਜੀ ਦੀ ਯਾਦਗਾਰ ਬਣੀ ਹੋਈ ਆ। ਤੁਹਾਡੇ ਵੱਖ-ਵੱਖ ਸਮੇਂ ਸਿਰ ਦਰਸ਼ਨ ਕਰਾਉਂਦੇ ਰਹਾਂਗੇ। ਮੈਂ ਤੁਹਾਡੇ ਨਾਲ ਸਰਬਜੀਤ ਸਿੰਘ ਟੋਲਾ। ਧੰਨਵਾਦ ਜੀ।